ਆ ਉਦੋਂ ਇਹਦਾ ਨਹੀਂ ਪੱਥਰ ਕਿ ਹਾਂਜੀ ਇਹਦਾ ਨਹੀਂ ਪੱਥਰ ਰੱਖਿਆ ਦੀ ਜੀ ਆਪਾਂ ਹਾਂਜੀ ਉਦੋਂ ਅਨਮੋਲ ਵੀਰ ਜੀ ਹੁਣੀ ਆਏ ਸੀ ਹਾਂਜੀ ਬਹੁਤ ਸੋਹਣੀ ਬਿਲਡਿੰਗ ਬਣਾ ਲਈ ਹਾਂਜੀ ਬਹੁਤ ਸੋਹਣਾ ਜੀ ਬੀਬੀਆਂ ਦਾ ਭੈਣਾ ਦਾ ਬੱਚਿਆਂ ਦਾ ਇਹ ਅਸੀਂ ਕੰਪਿਊਟਰ ਸੈਂਟਰ ਖੋਲਿਆ ਹੋਇਆ ਜੀ ਇੱਥੇ ਹੁਨਰ ਵਿਕਾਸ ਕੇਂਦਰ ਲੇਡੀਜ਼ ਵਾਸਤੇ ਆ ਸਲਾਈ ਸੈਂਟਰ ਫ੍ਰੀ ਦੇ ਵਿੱਚ ਬੱਚਿਆਂ ਨੂੰ ਸਿਖਾਉਨੇ ਆ ਕਾਲ ਜੀ ਨੇ ਤੀਨੇ ਜੀ ਬਹੁਤ ਦੁੱਖ ਦੇਖਿਆ ਇਹਦੇ ਘਰ ਵਾਲੇ ਦੀ ਮੌਤ ਹੋ ਗਈ। ਸ਼ਨੀ ਦਾ ਮੰਗਦੇ ਨੇ ਸ਼ਨੀ ਮੰਦ ਮੰਗਦੇ ਪੁੱਤ ਜੀ ਰੱਖ ਕੇ ਉਹ ਇਹਦੇ ਹਸਬੰਡ ਸੀਗੇ। ਇਹਦੇ ਨਾ ਮਾਪਿਓ ਅਲੱਗ-ਅਲੱਗ ਹੋ ਗਏ ਉਹਨਾਂ ਨੇ ਵਿਆਹ ਕਰਾ ਲਿਆ ਇਹਨੂੰ ਘਰੋਂ ਕੱਢਤਾ ਦਾਦੇ-ਦਾਦੀ ਨੇ। ਅੱਜ ਤੋਂ 5 ਕਿ ਸਾਲ ਪਹਿਲਾਂ ਇਹ ਗੁਰੂ ਹਰਸਾਏ ਆ ਗਈ। ਸਟੇਸ਼ਨ ਤੇ ਆ ਕੇ ਬੈਠੀ ਰਹੀ ਕਈ ਦਿਨ ਸਟੇਸ਼ਨ ਤੇ ਜਿਹੜੇ ਅਖਬਾਰ ਵੇਚਣ ਵਾਲੇ ਹੁੰਦੇ ਆ ਉਹਨਾਂ ਨੇ ਦੇਖਿਆ ਕੁੜੀ ਇੰਨੀ ਸਾਊ ਆ ਰੱਬ ਵਰਗੀ ਆਵਾਜ਼ ਆਦੀ ਬਹੁਤ ਸਾਊ ਆ ਵਿਚਾਰੀ ਤੇ ਉਹਨਾਂ ਨੇ ਆਪਦੇ ਘਰੇ ਲੈ ਗਏ। ਉਹਨੇ ਆਪਦੀ ਧੀ ਬਣਾ ਲਈ ਇੱਕ ਨੇ। ਦੂਜਾ ਖਵਾਰਾਂ ਵਾਲਾ ਸੀ ਉਹਰੇ ਆਪਣੇ ਮੁੰਡੇ ਨਾਲ ਇਹਦਾ ਵਿਆਹ ਕਰਤਾ। ਹਾਂਜੀ। ਚਲੋ ਵਿਆਹ ਹੋ ਗਿਆ 4 ਸਾਲ ਉਹ ਜਿਹੜਾ ਸ਼ਰੀ ਮੰਗਦਾ ਸੀ ਉਹ ਸੀਗਾ ਨਸ਼ਰਸ਼ ਕਰਦਾ ਉਹਨੂੰ ਕਾਲਾ ਪੀ ਲਿਆ ਹੋਇਆ। ਜਦੋਂ ਆ ਬੱਚੀ ਹੋ ਗਈ 6 ਮਹੀਨਿਆਂ ਦੀ ਸੀ ਬੱਚੀ ਪੰਜੰਗ ਦੀ ਤੇ ਉਹਦੀ ਡੈਥ ਹੋ ਗਈ ਕਾਲੇ ਪੀਲੇ ਰੰਗ ਦੀ। ਉਹ ਸੱਸ ਸਹੁਰੇ ਨੇ ਕਹਿਤਾ ਕਿ ਨਹੀਂ ਤੂੰ ਸਾਡਾ ਪੁੱਤ ਖਾ ਗਈਆਂ ਤੇ ਉਹਨਾਂ ਨੇ ਵੀ ਇਹਨੂੰ ਘਰੋਂ ਕੱਢਤਾ। ਹੁਣ ਫੇਰ ਆ ਨਿੱਕੀ ਜੀ ਬੱਚੀ ਨੂੰ ਲੈ ਕੇ ਸੜਕਾਂ ਦੇ ਗੁਰੂ ਹਰਸਾਹਿਰ ਸ਼ਹਿਰ ਚ ਘੁੰਮਦੀ ਸੀ। ਫਿਰ ਉੱਥੋਂ ਸਾਨੂੰ ਭੈਣਾਂ ਨੇ ਦੱਸਿਆ ਵੀਰਾ ਨੇ ਫੋਨ ਕਰਕੇ ਉੱਥੋਂ ਅਸੀਂ ਲੈ ਕੇ ਆਏ ਆ। ਉਨੇ ਮੇਰੀ ਭੈਣ ਅਮਨ ਤੇ ਇਹਦਾ ਨਾਮ ਵਿਦਿਆ ਦੋਨੇ ਮਾਵਾਂ ਧੀਆਂ ਕੀ ਕਰਨਾ ਇਹਨੇ ਕੀ ਬੰਨਣਾ ਭੱਟੀ ਹੋ ਕੇ ਆਪ ਸਭ ਆਣਾ ਤਾਂ ਸਭ ਸੇ ਸਭ ਸਭ ਵੀ ਉਹਨਾ ਸ਼ਾਬਾਸ਼ ਮੇਰੀ ਅਮਨ ਇਹਦੀਆਂ ਰੱਬ ਵਰਗੀਆਂ ਮੇਰੀਆਂ ਭੈਣਾ ਜੀ ਇਸ ਭੈਣ ਨੂੰ ਮਤਲਬ ਮੈਨੂੰ ਨਹੀਂ ਲੱਗਦਾ ਕੋਈ ਪੱਥਰ ਦਿਲ ਬੰਦਾ ਵੀ ਮਿਲੇ ਉਹ ਵੀ ਪਿਗਲ ਜਵੇ ਇਹਦੀਆਂ ਗੱਲਾਂ ਰੋਣ ਲੱਗ ਜਾਂਦੀ ਮੈਨੂੰ ਬਾਈ ਜੀ ਮੈਨੂੰ ਮੇਰੇ ਜੀ ਦੀ ਯਾਦ ਆਉਂਦੀ ਹੈ ਮੇਰੀ ਕੁੜੀ ਮੈਨੂੰ ਪੁੱਛੂਗੀ ਕਿ ਮੇਰਾ ਪਾਪਾ ਕਿੱਥੇ ਮੈਂ ਕੀ ਕਿਹਾ ਕਰੂੰਗੀ ਮੇਰਾ ਪਾਪਾ ਤੇਰਾ ਕਿੱਥੇ ਆ ਮਤਲਬ ਐਸੀਆਂ ਗੱਲਾਂ ਹੁਣ ਸਾਡੇ ਕੋਲ ਆ ਕੇ ਥੋੜਾ ਥੋੜਾ ਤੁਰਨ ਲੱਗੀ ਆ ਹੁਣ ਵਿਦਿਆ ਦਾ ਨਾਮ ਤੇ ਇਹ ਖਿੱਚਦੀ ਇੰਨਾ ਸੀ ਗੁੱਸਾ ਕਰਦੀ ਕੁੜੀ ਨੂੰ ਵੀ ਫੇਰ ਮਾਰਦੀ ਸੀ ਕੁੱਟਦੀ ਸੀ ਬਹੁਤ ਜ਼ਿਆਦਾ ਕਿ ਜਦੋਂ ਮੈਂ ਇਹਨੂੰ ਕਹਿਣਾ ਆ ਕਿ ਫੇਰ ਕਹਿਣਾ ਵੀਰ ਜੀ ਮੇਰੇ ਤੋਂ ਰਹਿ ਨਹੀਂ ਹੁੰਦਾ ਮੇਰੇ ਤੋਂ ਕੰਟਰੋਲ ਨਹੀਂ ਹੁੰਦਾ ਮੈਨੂੰ ਗੁੱਛਾ ਬਾਹਲਾ ਆਉਂਦਾ ਤਾਂ ਫਿਰ ਅਸੀਂ ਹੁਣ ਮੈਂ ਇਹਨੂੰ ਵਿਦਿਆ ਨੂੰ ਚੱਕ ਲੂੰਗਾ ਹੁਣ ਵਿਦਿਆ ਉਹਦੇ ਕੋਲ ਨਹੀਂ ਜਾਊਗੀ ਵਾਪਸ ਇੰਨਾ ਜਾਨੀ ਕਿ ਮੇਰਾ ਪਿਆਰ ਕਰਦੀ ਹੈ ਹੈਨਾ ਵੀਰ ਆ ਉਦੋਂ ਇਹਦਾ ਨਹੀਂ ਪੱਥਰ ਕਿ ਹਾਂਜੀ ਇਹਦਾ ਨਹੀਂ ਪੱਥਰ ਰੱਖਿਆ ਸੀ ਜੀ ਆਪਾਂ ਹਾਂਜੀ ਉਦੋਂ ਅਨਮੋਲ ਵੀਰ ਜੀ ਹੁਣ ਆ ਬੀਬੀਆਂ ਦਾ ਭੈਣਾਂ ਦਾ ਬੱਚਿਆਂ ਦਾ ਇਹ ਅਸੀਂ ਕੰਪਿਊਟਰ ਸੈਂਟਰ ਖੋਲਿਆ ਹੋਇਆ ਜੀ ਇੱਥੇ ਉਹਨਾਂ ਦੇ ਵਿਕਾਸ ਕੇਂਦਰ ਲੇਡੀਜ਼ ਵਾਸਤੇ ਆ ਸਲਾਈ ਸੈਂਟਰ ਫ੍ਰੀ ਦੇ ਵਿੱਚ ਬੱਚਿਆਂ ਨੂੰ ਸਿਖਾਉਨੇ ਆ ਊੜਾ ਰੁਪਈਆ ਹੀ ਘਰ ਦਾ ਖਰਾਬ ਕਰਦਾ ਸੀ ਜਿਹੜੀ ਮੰਮੀ ਸਾਡੇ ਕੋਲ ਲੈ ਕੇ ਆਈ ਇਹਨੂੰ ਫੋਨ ਨੂੰ ਛੱਡਦਾ ਹੀ ਨਹੀਂ ਸੀ ਜੀ ਸਾਰਾ ਦਿਨ ਫੋਨ ਤੇ ਇਹਨੇ ਜੀ ਮੰਨ ਲਓ ਐ ਲੱਖਾਂ ਰੁਪਈਆ ਲੈ ਲੈ ਕੇ ਲੋਨ ਅੱਗੇ ਉਹਨੂੰ ਚੱਕ ਕੇ ਲੋਨ ਉਹਨੂੰ ਦੇ ਦੇਣਾ ਉਹਨੂੰ ਚੱਕ ਕੇ ਉਹਨੂੰ ਦੇ ਦੇਣਾ ਜਿਵੇਂ ਹੀ ਬਰਬਾਦ ਹੋ ਗਿਆ ਘਰ ਦਾ ਸਾਰਾ ਕੁਝ ਬਰਬਾਦ ਕਰਦਾ ਚੰਡੀਗੜ੍ਹ ਰਹਿੰਦਾ ਸੀ ਮਹਾਲੀ ਫਲੈਟ ਲਿਆ ਆ ਦੀ ਵਧੀਆ ਸਿੰਗਿੰਗ ਲਾਈਨ ਦੇ ਵਿੱਚ ਚੱਲਦਾ ਸੀਗਾ ਵੀਰ ਉਹ ਮੈਂ ਮਹਿਸੂਸ ਕੀਤਾ ਬਾਈ ਇਹ ਨਾ ਰਹਿ ਕੇ ਇੱਥੇ ਆਪਣਾ ਸਾਰੇ ਬਾਬਿਆਂ ਨਾਲ ਰਹਿ ਕੇ ਬੱਚਿਆਂ ਨਾਲ ਮਾਤਾਵਾਂ ਨਾਲ ਭੈਣਾ ਨਾਲ ਤੇ ਉਸ ਚੀਜ਼ ਤੇ ਕੁਝ ਮੈਂ ਲਿਖਿਆ ਸੀਗਾ ਮੈਂ ਉਹ ਤੁਹਾਡੇ ਸਾਰਿਆਂ ਨਾਲ ਸਾਂਝਾ ਜ਼ਰੂਰ ਕਰੂੰਗਾ ਬਾਕੀ ਜੇ ਕੋਈ ਗੁਸਤਾਖੀ ਹੋ ਜਾਈ ਤੇ ਰੁਕੈ ਸੀ ਰੱਬ ਨੇ ਬਣਾਈ ਹੋਈਆ ਮਿਹਰਬਾਨ ਖੁਦਾ ਦੀ ਖੁਦਾਈ ਹੋਈਆ ਲੋ ਮੋਹੰਕਾਰ ਸਭ ਪਾਸੇ ਰੱਖ ਕੇ ਇਨਸਾਨੀਅਤ ਦਿਲ ਚ ਵਸਾਈ ਹੋਈ ਆ ਜੀ ਦੇ ਬੋਲਾਂ ਨਾਲ ਮਿਲੇ ਦਿਲ ਨੂੰ ਸਕੂਨ ਉਹਨੂੰ ਦੁੱਖਾਂ ਵਾਲੀ ਸਾਰੇ ਹੀ ਦਵਾਈ ਕਹਿੰਦੇ ਨੇ ਜਿੰਨੂੰ ਪਿਆਰ ਨਾਲ ਸਾਰੇ ਬਾਈ ਬਾਈ ਕਹਿੰਦੇ ਨੇ ਉਨੇ ਸੁਪਨਿਆਂ ਦੀ ਦੁਨੀਆ ਵਸਾਈ ਕਹਿੰਦੇ ਨੇ ਮਨੁੱਖਤਾ ਦਾ ਭਲਾ ਤਨ ਮਨ ਤੋਂ ਕਰੇ ਉਹਨੇ ਸੇਵਾ ਲੇਖੇ ਜ਼ਿੰਦਗੀ ਹੀ ਲਾਈ ਕਹਿੰਦੇ ਨੇ ਜਿੰਨੂੰ ਪਿਆਰ ਨਾਲ ਸਾਰੇ ਬਾਈ ਬਾਈ ਕਹਿੰਦੇ ਨੇ ਜੀ ਦੇ ਵਸਦੇ ਨੇ ਸਾਬ ਸਹਾਰਿਆਂ ਦੇ ਵਿੱਚ ਜੀ ਦੀ ਵਸੇ ਜਾਣ ਕਰਮਾਂ ਦੇ ਮਾਰਿਆਂ ਦੇ ਵਿੱਚ ਬੁਝੀ ਹੋਈ ਜ਼ਿੰਦਗੀ ਨੂੰ ਰੌਸ਼ਨੀਆਂ ਦਿੰਦਾ ਜਿਵੇਂ ਦਿੰਦਾ ਚੰਨ ਬੈਠਾ ਹੋਇਆ ਤਾਰਿਆਂ ਦੇ ਵਿੱਚ ਬੁਝੀ ਹੋਈ ਜ਼ਿੰਦਗੀ ਨੂੰ ਰੌਸ਼ਨੀਆਂ ਦਿੰਦਾ ਜਿਵੇਂ ਦਿੰਦਾ ਚੰਨ ਬੈਠਾ ਹੋਇਆ ਤਾਰਿਆਂ ਦੇ ਵਿੱਚ ਕੋਈ ਵੀ ਅਨਾਥ ਭੁੱਖਾ ਸੌਣ ਨੀਉ ਦੇਣਾ ਉਹਨੇ ਇੱਕੋ ਹੀ ਉਹ ਜਿੱਦ ਹੁਣ ਲਾਈ ਕਹਿੰਦੇ ਨੇ ਜਿੰਨੂੰ ਪਿਆਰ ਨਾਲ ਸਾਰੇ ਬਾਈ ਬਾਈ ਕਹਿੰਦੇ ਨੇ ਜਿੰਨੂੰ ਪਿਆਰ ਨਾਲ ਸਾਰੇ ਬਾਈ ਬਾਈ ਕਹਿੰਦੇ ਨੇ ਅਦਾਇਆਲੀ ਕਰਤੀ ਮੁੰਡਿਆ ਤੂੰ ਕੀ ਬਾਤ ਆ ਯਾਰ ਬਹੁਤ ਸੋਹਣਾ ਲਿਖਿਆ ਲਿਖਿਆ ਵੀ ਤੁਸੀਂ ਆ ਜੀ ਜੀ ਇਹ ਰਿਕਾਰਡ ਕਰ ਲੈਣਾ ਨਹੀਂ ਜੀ ਜੀ ਇਧਰ ਰਿਕਾਰਡ ਕਰਾਉਣਾ ਉੱਥੇ ਵਾਹ ਵਾਹ ਜੀ ਵਾਹ ਮਿਹਰਬਾਨੀ ਮੇਰੋ ਥੈਂਕ ਯੂ ਥੈਂਕ ਯੂ ਥੈਂਕ ਯੂ ਸੋ ਮਚ ਗਰਜੀਤ ਇਧਰ ਆ ਬਈ ਇਧਰ ਹੀ ਨਿਕਣਾ ਇਹ ਵੀ ਮੁੰਡਾ ਸਿੰਗਰ ਆ ਜੀ ਸਾਡਾ ਭਰਾ ਹਾਂ ਜੀ ਸੇਵਾਦਾਰ ਆ ਸਾਡਾ ਇਹ ਸਾਡੀਆਂ ਧੀਆਂ ਦੀ ਰਹਿਸ਼ ਆ ਜੀ ਇੱਥੇ ਆ ਕਿਵੇਂ ਬਾਹਰੋਂ ਇਧਰ ਮਿਲਵਾਂ ਅੰਕਲ ਜੀ ਨੂੰ ਸਤਿ ਸ਼੍ਰੀ ਅਕਾਲ ਕਰੋ ਇਹ ਸਾਡੀਆਂ ਬੱਚੀਆਂ ਸਪੈਸ਼ਲ ਜਿਹੜੀਆਂ ਛੋਟੀਆਂ ਧੀਆਂ ਉਹਨਾਂ ਦਾ ਘਰ ਆ ਹਾਂਜੀ ਬ੍ਰੈਡ ਬ੍ਰੈਡ ਹਾਂਜੀ ਬਾਪਾ ਜੀ ਆ ਗੁੱਡ ਪਾ ਕੇ ਆ ਜਾ ਗੁੱਡ ਪਾ ਕੇ ਆ ਜਾ ਗੁੱਡ ਪਾ ਲੋ ਗੁੱਡ ਪਾ ਲੋ ਪਹਿਲਾਂ ਬ੍ਰੈਡ ਹਾਂ ਬ੍ਰੈਡ ਖਾਂਦੇ ਆ ਬਹੁਤ ਕਮਾਇਆ ਤੁਸੀਂ ਯਾਰ ਜੀ ਵਾ ਇਹ ਸਭ ਤੋਂ ਵੱਡੀ ਕਮਾਈ हां भाई बच्चों किमे हो आ गई मेरी स्यानी रंजन रस गया जान रंजन रस गया सी हां जी बच्चों वाहेगुरु जी का खालसा वाहेगुरु जी सत श्री अकाल बहन जी ये ਸਾਡੇ ਪ੍ਰਿੰਸੀਪਲ ਮੈਡਮ ਨੇ ਜੀ ਪਰਮਜੀਤ कौर ਪਾਸੀ ਭੈਣ ਜੀ ਇਹ ਅੱਜ ਬੱਚਿਆਂ ਦੀ ਕੁਕਿੰਗ ਕਲਾਸ ਹੈ ਸਾਡੀਆਂ ਧੀਆਂ ਜੀ 7ਵੀਂ ਕਲਾਸ ਦੀਆਂ ਵਿਦਿਆਰਥਣਾਂ ਵਾ ਤੇ ਇਹਨਾਂ ਨੇ ਅੱਜ ਜਿਵੇਂ ਹੁਣ ਛੁੱਟੀਆਂ ਚੱਲਦੀਆਂ ਇਹਨਾਂ ਨੂੰ ਦਸੰਬਰ ਟੈਸਟ ਹੋ ਕੇ ਛੱਡੇ ਆ ਤੇ ਇਹਨਾਂ ਨੂੰ ਸਿਖਾ ਰਹੇ ਆ ਵੀ ਕਿੱਦਾਂ ਚੀਜ਼ਾਂ ਬਣਾਉਣੀਆਂ ਦੇਸੀ ਖਾਣਾ ਵੀ ਅੱਜ ਕੱਲ ਦਾ ਜਿਹੜਾ ਫੂਡ ਚੱਲਦਾ ਉਹ ਵੀ ਬੱਚਿਆਂ ਨੂੰ ਸਿਖਾਇਆ ਜਾ ਕੀ ਬਣਾ ਰਹੇ ਹੋ ਪੁੱਤ ਇਹ ਚਲੋ ਸਰ ਨੂੰ ਖਵਾਓ ਫਿਰ ਅੰਕਲ ਜੀ ਨੂੰ ਆਜੋ ਲਵਾਓ ਕਰਾ ਸੈਂਡਵਿਚ ਨੂੰ ਭੋਗ ਕਮ ਜੀ ਥੋੜਾ ਦੇਸੀ ਤਰੀਕੇ ਚੱਲਪੂ ਹਾਂ ਜੀ ਵੀਰੇ ਤਾਂ ਹੀ ਸਭੀ ਸੈਂਕੀ ਤਰਸਾ ਅਸ਼ਾ ਕੋ ਵੀ ਸਾਰੇ ਉਹ ਚੀਜ਼ਾਂ ਜਿਹੜੀਆਂ ਬਾਜ਼ਾਰੋਂ ਬੱਚੇ ਬੜੇ ਅਟ੍ਰੈਕਟ ਕਰਕੇ ਖਾਂਦੇ ਨੇ ਜਿਨ੍ਹਾਂ ਦੇ ਬੜੇ ਸਾਈਡ ਆ ਨੈਪਕਿਨ ਦੇਓ ਕਾਕਾ ਜੀ ਨੈਪਕਿਨ ਅੱਜ ਸਾਡੇ ਬੱਚੇ ਘਰ ਦੀ ਚੀਜ਼ ਆਪ ਬਣਾਉਣ ਰੋਲਸ ਐਕਸਪਰਟ ਹੋਣਗੇ ਇੱਧਰ ਫੜਾ ਲਓ ਬਈ ਭਾਈ ਜੀ ਇਹਨਾਂ ਦੇ ਨਾਲ ਜੀਵਨ ਹੀ ਜੁੜ ਗਿਆ ਥਾਣਾ ਭਾਜੀ ਮੈਨੂੰ ਆ ਗਿਆ ਜਿੰਦਾ ਅੱਛਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਹੋ ਠੀਕ ਹੋ ਮਾਤਾ ਸਾਰੇ ਜਣੇ ਠੀਕ ਹੋ ਬਣੇ ਠੀਕ ਹੈ ਕੁੜੇ ਜਗਿੰਦਰ ਕੁਰੇ ਇਹ ਸਾਡੀਆਂ ਭੈਣਾਂ ਜੀ ਇਹਦੇ ਪਿਛਲੇ ਪਾਸੇ ਵੀ ਦਰਵਾਜ਼ਾ ਉੱਪਰ ਤੱਕ ਪੌੜੀਆਂ ਚੜਦੀਆਂ ਅੰਦਰ ਦੀ ਉੱਪਰਲਾ ਫਲੋਰ ਵੀ ਭੈਣਾਂ ਕੋਲੇ ਬੀਬੀਆਂ ਕੋਲੇ ਹੀ ਆ ਜੀ ਇਹ ਵਾਹਿਗੁਰੂ ਦੀ ਕਿਰਪਾ ਨਾਲ ਨਹੀਂ ਤਾਂ ਪਹਿਲਾਂ ਛੱਡ ਛੇਠਾਈ ਸੀਗੇ ਤੁਹਾਨੂੰ ਦੇਖਿਆ ਹਨ ਤੇ ਹੁਣ ਇਹ ਵਾਹਿਗੁਰੂ ਦੀ ਮਿਹਰ ਦੇ ਨਾਲ ਬਹੁਤ ਸੋਨਾ ਘਰ ਬਣ ਗਿਆ ਜੀ ਇਸ ਸਾਈਡ ਵੀ ਇੰਡੀਵਿਜੂਅਲ ਵਾਸ਼ਰੂਮ ਨੇ ਉਧਰਲੀ ਸਾਈਡ ਵੀ ਵਾਸ਼ਰੂਮ ਬਣੇ ਹੋਏ ਨੇ ਸਾਰੇ ਬੜੀ ਸਾਫ਼ ਸੁਥਰਾ ਬਹੁਤ ਵਧੀਆ ਬਹੁਤ ਜੀ ਇਹ ਅੱਧੋਂ ਵੱਧ ਕੰਮ ਆਪ ਹੀ ਭੈਣਾਂ ਕਰਦੀਆਂ ਜੀ ਹਨਾ ਮਾਰਾ ਦੀ ਬੜੀ ਕਿਰਪਾ ਸੱਚੇ ਪਾਤਸ਼ਾਹ ਦੇ ਇਕੋਸਿਸਟਮ ਬਣਾਤਾ ਹੈ ਕਿ ਉਹਨਾਂ ਨੇ ਆਪ ਹੀ ਚੱਲੀ ਜਾਂਦਾ ਜੀ ਇਹ ਤੱਕ ਠੀਕ ਆ ਮੈਂ 15 ਦਿਨ ਬਾਅਦ ਮੈਂ ਭੇਜ ਦੇਣਾ ਆਪਦੀ ਸੰਤੋਸ਼ੀ ਮਾ ਨੂੰ ਇਹ ਮਾਤਾ ਨੂੰ ਚਲੀ ਜਾ ਚਲੀ ਜਾ ਕੋਈ ਨਹੀਂ ਚਲੀ ਜਾ ਮੈਂ ਬਾਅਦ ਚ ਲੈ ਲਵਾਂ ਬਾਜੀ ਇਹ ਮਾਤਾ ਜੀ ਨੂੰ ਅਸੀਂ ਲੈ ਕੇ ਆਏ ਸੀਗੇ ਜੀ ਇਹਦੇ ਕੀੜੇ ਪਏ ਹੋਏ ਸੀ ਪੈਰ 'ਚ ਅਸੀਂ ਇਹ ਮਾ ਨੂੰ ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ ਲੁਧਿਆਣੇ ਤੋਂ ਲੈ ਕੇ ਆਏ ਸੈਟੋਲੋਜੀ ਕਲੱਬ ਦੇ ਬਾਹਰੋਂ ਤੇ ਉਦੋਂ ਵੀ ਲੱਤ 'ਚ ਕੀੜੇ ਪਏ ਸੀ ਮਾਤਾ ਸਾਡੇ ਕੋਈ ਸਾਲ ਰਹੀ ਸਾਲ ਬਾਅਦ ਫਿਰ ਮਾਤਾ ਇੱਥੋਂ ਗਾਇਬ ਹੋ ਗਈ ਕੰਨ ਤੱਕ ਕੋਈ 8 ਫੁੱਟ ਦੀ ਪਤਾ ਨਹੀਂ ਕਿਵੇਂ ਬੇਬੇ ਨੇ ਫਿਰ ਦੁਬਾਰਾ ਮਿਲੀ ਸਾਨੂੰ ਬੇਬੇ ਦੁਬਾਰਾ ਫਿਰ ਉਹਨੇ ਕੀੜੇ ਹੁਣ ਹੁਣ ਫਿਰ ਛੁੱਟੀ ਮੰਗੀ ਜਾਂਦੀ ਆ ਤੇਰੇ ਵੇਲੇ ਹੁਣ ਤੁਸੀਂ ਦੱਸੋ ਜੀ ਇਹਨੂੰ ਛੁੱਟੀ ਹਜੇ ਰੋਕ ਕੇ ਦੇਈ ਹੈ ਨਾ ਅਜੇ ਤੰਦਰੁਸਤ ਹੋਰ ਹੋ ਜਾ ਮੈਂ ਥੋੜਾ ਜਿਹਾ ਠੀਕ ਹੋ ਜਾ ਖਰੀਨਡ ਲੈ ਜਾਂਦੇ ਫਿਰ ਠੀਕ ਹੈ ਠੀਕ ਹੈ ਸੰਤੋਸ਼ ਕੁੜੀ ਠੀਕ ਸასი ਘਾਲ ਪੈਣੇ ਸასი ਹਾਂ ਲਖੀਆ ਆ ਜਾ ਆ ਜਾ ਸਸੀ ਘਾਲ ਹਾਂ ਲਖੀਆ ਨਮਸਕਾਰ ਕਿਵੇਂ ਹੋ ਠੀਕ ਹੈ ਠੀਕ ਹੋ ਹਮ ਸਸਿਕਾ ਸਸਿਕਾਲ ਕਰਦੇ ਇਹ ਵੀ ਅੱਖਾਂ ਦੰਨੀ ਸੀ ਮਾਰ ਕਰੋਨਾ ਦੇ ਵਿੱਚ ਇਹਨਾਂ ਝੁੱਗੀਆਂ ਝਾਗੀਆਂ ਪਾਟਦੀਆਂ ਸੀ ਤੇ ਘਰ ਵਾਲੇ ਦੀ ਡੈਥ ਹੋ ਗਈ ਬੇਟਾ ਇਹਨੂੰ ਛੱਡ ਕੇ ਚਲਾ ਗਿਆ ਲੁਧਿਆਣੇ ਸਲੇਮ ਟਾਪਰੇ ਏਰੀਏ 'ਚ ਫੈਕਟਰੀ ਦੇ ਬਾਹਰ ਹੀ ਸੌਂਦੇ ਸੀ ਉੱਥੇ ਫੈਕਟਰੀ 'ਚ ਇਹਦੇ ਪਿੰਡ ਦਾ ਕੋਈ ਬੰਦਾ ਕੰਮ ਕਰਦਾ ਸੀ ਜੋ ਹੁਣ ਕੋ ਉਹ ਵੀ ਜੋਬ ਛੱਡ ਕੇ ਚਲਾ ਗਿਆ ਤੇ ਅੱਖਾਂ ਦੰਨੀ ਸੜਕਾਂ 'ਤੇ ਦੌੜੀ ਫਿਰਦੀ ਸੀਗੀ ਤੇ ਇਹਦੇ ਬਾਲ ਨਾ ਜੀ ਜਮੇ ਚਿੱਟੇ ਸੀ ਇੱਥੇ ਆ ਕੇ ਬਾਲ ਵੀ ਕਾਲੇ ਹੋ ਗਏ ਮਹਾਰਾਜ ਨੇ ਜਦੋਂ ਦੀ ਇਹਨੇ ਅੱਖਾਂ ਦੀ ਲੈਡ ਦਿੱਤੀ ਨੇ ਇਹਨੂੰ ਤੇ ਦੁਵਾਰਾ ਬੁਢੀ ਤੋਂ ਜਵਾਨ ਹੋ ਗਈ ਸਾਡੀ ਬੇਬੇ ਲਖਿਆ ਤੇ ਹੁਣੇ ਮੈਨੂੰ ਕਹਿੰਦੀ ਰਹਿੰਦੀ ਐ ਮੈਂ ਜਾਣਾ ਮੈਨੂੰ ਭੇਜ ਦੇ ਜਾਣਾ ਕਿੱਥੇ ਭੇਜੀਏ ਜਾਣਾ ਕਿੱਥੇ ਪਤਾ ਹੀ ਨਹੀਂ ਕੁਛ ਵੀ ਹੈਨਾ ਤੇ ਇਹਨਾਂ ਮਾਵਾ ਨੂੰ ਸਵੇਰ ਤੋਂ ਸ਼ਾਮ ਤੱਕ ਕਰ ਫਿਰ ਝੂਠ ਹੀ ਬੋਲੇ ਕੋਈ ਨਾ ਬੇਬੇ ਭੇਜਦੇ ਆ ਬਸ ਕੋਈ ਨਾ ਕੱਲ ਨੂੰ ਭੇਜਾਂਗੇ ਪਰਸੋਂ ਨੂੰ ਭੇਜਾਂਗੇ ਹੂੰ ਇਹ ਵੀ ਗੁਲਾਮ ਸੀ ਜੀ ਗੰਗਾ ਬੋਲਾ ਬਾਪੂ ਆਥ ਵੀ ਵੱਢਾ ਗਿਆ ਇਹਦਾ ਇੱਧਰ ਹਸਪੀਟਲ ਬਣਾਇਆ ਬਾਈ ਜੀ ਛੋਟਾ ਜਿਹਾ ਹੁਣ ਹਾਂ ਵੈਰੀ ਗੁੱਡ ਹਾਂਜੀ ਆਜੋ ਮੈਂ ਹਾਂਜੀ ਹਾਂਜੀ ਫਿਰ ਬਾਈ ਹਸਪਤਾਲਾਂ ਦੇ ਵਿੱਚ ਬਹੁਤ ਵਧੀਆ ਜੀ ਬਹੁਤ ਦਿੱਕਤ ਆਉਂਦੀ ਸੀ ਨਾਲੇ ਵਲੰਟੀਅਰ ਰੱਖਣੇ ਪੈਂਦੇ ਹਰੇਕ ਮਰੀਜ਼ ਨਾਲ ਇੱਕ ਇੱਕ ਤੇ ਨਾਲੇ ਫਿਰ ਦਿੱਕਰ ਸੀ ਖਰਚਾ ਬਹੁਤ ਸੀ ਹੁਣ ਅਸੀਂ ਦੋ ਡਾਕਟਰ ਰੱਖ ਲਿਆ ਜੀ ਇੱਕ ਸਾਈਕੀਆਟ੍ਰਿਕ ਇੱਕ ਐਮਡੀ ਮੈਡੀਸਨ ਤੇ ਇੱਧਰ ਸਾਰੀ ਇਹ ਫਿਜ਼ੀਓਥੈਰੇਪੀ ਦੀ ਵਾਰਡ ਆ ਤੇ ਅੱਖਾਂ ਦੀ ਵਾਰਡ ਆ ਜਿਵੇਂ ਬਾਪੂ ਜੀ ਸੇਵਾ ਕਰਦੇ ਆ ਜੀ ਇਹਨਾਂ ਦੀ ਇੱਕ ਲੱਤ ਹੈ ਨਹੀਂ ਜੀ ਇਸੇ ਹਸਪੀਟਲ ਚ ਲੈ ਕੇ ਆਂਦੇ ਜਦੋਂ ਬਾਪੂ ਜੀ ਲੱਤ ਤੇ ਕੀੜੇ ਪਏ ਸੀ ਰਾਹੋ ਰੋਡ ਜਲੰਧਰ ਅੱਜ ਉਸੇ ਹਸਪੀਟਲ 'ਚ ਬਾਪੂ ਜੀ ਪਿਛਲੇ 3 ਸਾਲਾਂ ਤੋਂ ਸੇਵਾ ਕਰਦੇ ਠੀਕ ਹੋ ਕੇ ਪ੍ਰਸ਼ਾਦੇ ਦੀ ਸਾਰੀ ਡਿਊਟੀ ਇਹਨਾਂ ਦੀ ਹੈ ਸਾਡੇ 60% ਸੇਵਾਦਾਰ ਇੱਥੋਂ ਹੀ ਜੀ ਵਿੱਚੋਂ ਡਿਵੈਲਪ ਹੋਏ ਹੋਏ ਆ ਇਹ ਹਸਪੀਟਲ ਹੈ ਜੀ ਇੱਥੇ ਕੋਈ ਬਿੱਲ ਪਰਚੀ ਨਹੀਂ ਕੱਟੀ ਜਾਂਦੀ ਅੱਜ ਤੱਕ ਇੱਕ ਵੀ ਰੁਪਏ ਦਾ ਬਿੱਲ ਨਹੀਂ ਕੱਟਿਆ ਜਾਂਦਾ ਸੰਗਤ 'ਚ ਚਲਾ ਰਹੀ ਹੈ ਜੀ ਦਵਾਈਆਂ ਵੀ ਲੋਕ ਹੀ ਦੇ ਕੇ ਜਾਂਦੇ ਆ ਓਹ ਛੋਟਾ ਜਿਹਾ ਆਈਸੀਯੂ ਬਣਾਇਆ ਜੀ 8 ਬெட் ਦਾ ਅੰਦਰ ਮਤਲਬ 2 ਵੈਂਟੀਲੇਟਰ ਮਸ਼ੀਨਾਂ ਕਿਉਂਕਿ ਜਦੋਂ ਅੱਗੇ ਜਿਆਦਾ ਕ੍ਰਿਟੀਕਲ ਪੇਸ਼ੈਂਟ ਹੁੰਦਾ ਸੀ ਫਿਰ ਸਾਨੂੰ ਸ਼ਿਫਟ ਕਰਨਾ ਪੈਂਦਾ ਸੀ ਹਸਪਤਾਲ 'ਚ ਫਿਰ ਉਹ ਸਾਰੀ ਡਾਕਟਰਾਂ ਦੀ ਮਿਹਨਤ ਕੀਤੀ ਵੀ ਖਤਮ ਹੋ ਜਾਂਦੀ ਸੀਗੀ ਹੁਣ ਅਸੀਂ ਇੱਥੇ ਹੀ ਦੋ ਵੈਂਟੀਲੇਟਰ ਮਸ਼ੀਨਾਂ ਲਿਆਂਦੀਆਂ ਜੀ ਇਹ ਸਾਰੇ ਬਜ਼ੁਰਗ ਇਦਾਂ ਹੀ ਆ ਜੀ ਜਿਹੜੇ ਲਵਾਰਸ ਆ ਦੇਖੋ ਆ ਚਿੱਟੇ ਦੇ ਨਾਲ ਆ ਮਾਂ ਬੈਠੀ ਆ ਇਹਦਾ ਮੁੰਡਾ ਵੀ ਚਿੱਟਾ ਲਾਉਂਦਾ ਸੀਗਾ ਇਹਦੀ ਨੂੰਹ ਵੀ ਚਿੱਟਾ ਲਾਉਂਦੀ ਸੀ ਟੀਕੇ ਲਾਉਂਦੀ ਸੀ ਜਦੋਂ ਬੱਚਾ ਪੇਟ ਦੇ ਵਿੱਚ ਸੀਗਾ ਉਦੋਂ ਟੀਕੇ ਲਾਉਂਦੀ ਸੀ ਬੱਚੇ ਤੇ ਇਫੈਕਟ ਪੈ ਗਿਆ ਜਦੋਂ ਬੱਚਾ ਜੰਮਿਆ ਨੂੰ ਬੱਚੇ ਨੂੰ ਛੱਡ ਕੇ ਤੁਰ ਗਈ ਪੁੱਤ ਜੇਲ੍ਹ ਚਾ ਬੱਚੇ ਦੀ ਉਮਰ 7 ਸਾਲ ਆ ਜੇ ਦੇਖੋ ਐ ਲੱਗ ਜੇ ਮੈਂ ਢਾਈ ਸਾਲ ਦਾ ਹਾਂ 7 ਸਾਲਾਂ ਦਾ ਹਾਂ ਜੀ ਰਾਜਵੀਰ ਹੱਡੀਆਂ ਦਾ ਪਿੰਜਰ ਹੀ ਆ ਜੀ ਬਸ ਆ ਤਾਂ ਹੁਣ ਤਾਂ ਮਾੜਾ ਮੋਟਾ ਸਰੀਰ ਖੁੱਲ ਗਿਆ ਜੀ ਇਹਦਾ ਜੇ ਤੁਸੀਂ ਅੱਜ ਤੋਂ 6 ਮਹੀਨੇ ਪਹਿਲਾਂ ਦੇਖਦੇ ਜਮਾਈ ਹੱਡੀਆਂ ਸੀ ਆ ਦਾਦੀ ਵਿਚਾਰੀ ਗੋਦੀ ਚ ਲਈ ਬਿਠੇ ਦਾਦਾ ਵੀ ਇੱਥੇ ਹੀ ਹੁਣ ਦਾਦਾ ਦਾਦੀ ਬਸ ਚੱਕੀ ਫਿਰਦੇ ਆ ਜਿੰਨੇ ਕਿ ਦਿਹਾੜੀ ਕਰਕੇ ਕਮਾਉਂਦਾ ਉਹਨੇ ਕਿਹਨੂੰ ਖਵਾ ਦਿੰਦੇ ਆ ਹੁਣ ਸਾਲ ਹੋ ਚੱਲਿਆ ਸਾਡੇ ਕੋਈ ਲਾੜ ਚਲਦੇ ਨੂੰ ਹੁਣ ਥੋੜਾ ਜਿਆ ਜਿਉਂਦਿਆਂ ਚ ਆਇਆ ਬੱਚਾ ਨਹੀਂ ਨਹੀਂ ਦਾਦਾ ਦਾਦੀ ਤਾਂ ਦੇਖੋ ਕਹਿੰਦੀ ਸਾਡੀ ਵੰਸ਼ ਆ ਨਹੀਂ ਨਹੀਂ ਬਿਲਕੁਲ ਦਾਦੀਆਂ ਤਾਂ ਹੁੰਦਾ ਹੀ ਪੁੱਤ ਤਾਂ ਖਤਮ ਨੂ ਵੀ ਛੱਡ ਕੇ ਚਲੇ ਗਈ ਇੱਕ ਨਿਸ਼ਾਨੀ ਰਹਿ ਗਈ ਉਹਨਾਂ ਦੀ ਇਹ ਤੇ ਇਹ ਵੀ ਇਦਾਂ ਵਾ ਤੁਸੀਂ ਦੇਖੋ ਚਿੱਟੇ ਦਾ ਪ੍ਰਭਾਵ ਕਿੰਨਾ ਪੈ ਰਿਹਾ ਸਿੱਧੇ ਚਿੱਟੇ ਦੇ ਟੀਕੇ ਜਦੋਂ 8ਵੇਂ 9ਵੇਂ ਮਹੀਨੇ ਚ ਪ੍ਰੈਗਨੈਂਟ ਸੀ ਉਦੋਂ ਲਾਉਂਦੇ ਸੀ ਉਹ ਬੱਚੇ ਤੇ ਤਾਂ ਸਰ ਹੋਣਾ ਹੀ ਸੀ ਜੀ ਇਹਨਾਂ ਚੀਜ਼ਾਂ ਦਾ ਤੇ ਇਦਾਂ ਹੀ ਸਾਡੇ ਪਰਿਵਾਰ ਦੇ ਵਿੱਚ ਸਾਰੇ ਮੈਂਬਰ ਉਹ ਕਤਕਲੀਫਾਂ ਦੇ ਵਿੱਚੋਂ ਹੀ ਆਏ ਹੋਏ ਆ ਜੀ ਸਾਰਿਆਂ ਦੀ ਜਿਹਦੀ ਮਰਜ਼ੀ ਗੱਲ ਕਰ ਲਈ ਹਰੇਕ ਦੀ ਨਾ ਤਕਲੀਫ ਇਹ ਆਪਦੇ ਭਰਾ ਨੂੰ ਲੱਭਦੀ ਆਈ ਆ ਇੱਥੇ ਇਹਦਾ ਡੈਡੀ ਵੀ ਅੰਨਾਂ ਅੱਖਾਂ ਤੋਂ ਹੁਣ ਉਹਨੂੰ ਵੀ ਅਸੀਂ ਦਾਖਲ ਕੀਤਾ ਹੋਇਆ ਤੇ ਇਹਦੇ ਭਰਾ ਨੂੰ ਨਾ ਇਹ ਸਾਨੂੰ ਸੜਕ ਤੋਂ ਮਿਲਿਆ ਇਹਦਾ ਭਰਾ ਬਹੁਤ ਮਾੜੀ ਹਾਲਤ 'ਚ ਤੇ ਅਸੀਂ ਵੀਡੀਓ ਪਾਈ ਤਾਂ ਉੱਥੋਂ ਇਹਨਾਂ ਨੇ ਪਛਾਣ ਲਿਆ ਵੀ ਸਾਡਾ ਭਰਾ ਵਾ ਫਿਰ ਇਹ ਆਈ ਇੱਥੇ ਆਪਦੇ ਡੈਡੀ ਨੂੰ ਲੈ ਕੇ ਉਹ ਵੀ ਅੱਖਾਂ ਤੋਂ ਅੰਨਾਂ ਸੀ ਵਿਚਾਰਾ ਹੁਣ ਡੈਡੀ ਨੂੰ ਵੀ ਦਾਖਲ ਕਰਾਇਆ ਆਪਰੇਸ਼ਨ ਕਰਾਇਆ ਅੱਖ ਦਾ ਉਹਦੀ ਤਾਂ ਭਰਾ ਵੀ ਦਾ ਅੰਦਰ ਮੈਂਟਲੀ ਅਫਸੈਟ ਅੰਦਰ ਰਪੇ ਆ ਇੱਕ ਉਹ ਬੈਠਾ ਹੀ ਸਾਡਾ ਸਟੈਨਲੀ ਜਿਹੜਾ ਦਿੱਲੀ ਤੋਂ ਲਿਆਏ ਸੀ ਅਸੀਂ ਨਾਈਜੀਰੀਆ ਦਾ ਮੁੰਡਾ ਜੀ ਇਹ ਅੱਛਾ ਤੇ ਇਹ ਪਿਛਲੇ 7 ਸਾਲਾਂ ਤੋਂ ਇੰਡੀਆ ਆਇਆ ਹੋਇਆ ਸੀਗਾ ਤੇ 3 ਸਾਲਾਂ ਤੋਂ ਦਿੱਲੀ ਦਵਾਰਕਾ ਪੁਲ ਦੇ ਥੱਲੇ ਪਿਆ ਸੀਗਾ ਇੱਕ ਦਰਖਤ ਨੂੰ ਜੱਫੀ ਪਾ ਕੇ ਤੁਹਾਨੂੰ ਦੇ ਕਹਿੰਦਾ ਮੇਰਾ ਹੀ ਫਾਦਰ ਆ ਹੁਣ ਅਸੀਂ ਦਾ ਘਰ ਲੱਭ ਲਿਆ ਨਾਈਜੀਰੀਆ ਚ ਇਹਦੇ ਮੰਮੀ ਪਾਪਾ ਕਹਿੰਦੇ ਸੀ ਕਿ ਵੀ ਅਸੀਂ ਉਹਨੂੰ ਮਰਿਆ ਹੋਇਆ ਥਾ ਉਹ ਸੋਚਦੇ ਸੀ ਵੀ ਇਹ ਮਰ ਗਿਆ 2019 ਦੇ ਵਿੱਚ ਅੱਛਾ ਬਹੁਤ ਸੱਚੇ ਮਾਰਗ ਤੇ ਜਾਂਦਾ ਤੁਹਾਨੂੰ ਕੋਈ ਨਹੀਂ ਰੋਕਦਾ ਨਹੀਂ ਜੀ ਪ੍ਰਮਾਤਮਾ ਆਪ ਹੀ ਸਾਥ ਦੇ ਹੀ ਜਾਂਦੇ ਆ ਜੀ ਬਿਲਕੁਲ ਬਹੁਤ ਵਾਰ ਅਸੀਂ ਦੇਖਦੇ ਆ ਪ੍ਰਮਾਤਮਾ ਸਭ ਤੋਂ ਵੱਡੀ ਸੁਪਰੀਮ ਕੋਰਟ ਜਿਹੜੀ ਉੱਪਰ ਆਈ ਐਨੇ ਆਪਣੇ ਜਵਾਗ ਨਹੀਂ ਹੱਥ ਫੜਦੇ ਜੀ ਜੀ ਤਾਂ ਤਾਂ ਤੁਹਾਨੂੰ ਹਾਂ ਜੀ ਨਹੀਂ ਉਹਨਾਂ ਦੀ ਲੋੜ ਹੀ ਨਹੀਂ ਕੋਈ ਉਹਨਾਂ ਨੇ ਤਾਂ ਪੈਰ ਵਰਗੇ ਵੀ ਨਹੀਂ ਪਰ ਜੀ ਬਹੁਤ ਵੱਡੀ ਕਿਰਪਾ ਸਾਡੇ ਤੇ ਹੋਈ ਹੈ ਅਸੀਂ ਐਵੇਂ ਕਹੀਏ ਝੂਠੇ ਬੰਦੇ ਸੀ ਚੋਰ ਚੱਕੇ ਸੀ ਐਵੇਂ ਕਹੀਏ ਅਸੀਂ ਕੋਈ ਬਹੁਤ ਚੰਗੇ ਨਹੀਂ ਸੀ ਪਰ ਗੁਰੂ ਨੇ ਸਾਨੂੰ ਚੰਗੇ ਬਣਾਤਾ ਜੀ ਪਿਛਲੇ 9 ਸਾਲਾਂ ਚ ਜੋ ਸਾਡੀ ਜ਼ਿੰਦਗੀ 'ਚ ਬਦਲਾਅ ਆਇਆ ਦਿਨ ਤੇ ਰਾਤ ਵਰਗਾ ਜੀ ਬਹੁਤ ਵੱਡੀ ਸੇਵਾ ਬਈ ਹੋ ਰਹੀ ਹੈ ਮਤਲਬ ਹੀ ਮਤਲਬ ਦੇਖ ਕੇ ਪਤਾ ਲੱਗ ਜਾਂਦਾ ਬੰਦੇ ਦਾ ਵੀ ਯਾਰ ਕੀ ਕਰ ਰਿਹਾ ਹੈ ਤੁਸੀਂ ਤਾਂ ਉਹ ਕੰਮ ਵੀ ਥੋੜੇ ਦਾ ਮਤਲਬ ਜਗ ਜाहिर ਨਹੀਂ ਕੋਈ ਹੋ ਨਹੀਂ ਥੋੜੀ ਸਖੀਅਤ ਦਾ ਕੋਈ ਮਤਲਬ ਇਹ ਪਰਮਾਤਮਾ ਉਹੀ ਕਹਿੰਦਾ ਵੀ ਹੋਏ ਹਰ ਇੱਕ ਨੂੰ ਤੁਹਾਡੇ ਵਰਗਾ ਬਸ ਜੀ ਇਹੀ ਅਸੀਂ ਅਰਦਾਸ ਕਰਦੇ ਆ ਸਾਸੀ ਘਾਲ ਵੀਰੇ ਓਕੇ ਚੇਅਰਮੈਨ ਸਾਹਿਬ ਨਹੀਂ ਨਹੀਂ